ਭਾਜੀ।
ਸਤਿ ਸ੍ਰੀ ਅਕਾਲ ਜੀ।
ਇਹ ਭਾਜੀ ਨਾਂ ਦੱਸੋ ਜੀ ਸਭ ਤੋਂ ਪਹਿਲਾਂ ਤੁਸੀਂ ਆਪਣਾ।
ਨਾਂ ਧਰਮਪਾਲ ਜੀ।
ਧਰਮਪਾਲ?
ਹਾਂਜੀ।
ਨਾਨਾਂ ਵਾਲੇ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਕਿੰਨੀ ਭਾਜੀ ਏਜ ਜੀ?
ਹਾਂਜੀ।
ਏਜ ਕਿੰਨੀ, ਉਮਰ ਕਿੰਨੀ ਹੈ ਤੁਹਾਡੀ?
ਉਮਰ ਹੋਣੀ ਆ 50 ਕੁ ਸਾਲ ਹੋਣੀ ਹੈ ਜੀ।
ਸਾਲ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਭਾਜੀ ਕਰਦੇ ਜੀ ਕੰਮ ਇਹ?
ਇਹ 30 ਸਾਲ ਤੋਂ ਕਰਦੇ ਆ ਜੀ।
30 ਸਾਲ ਤੋਂ?
ਹਾਂਜੀ।
ਅੱਛਾ ਜੀ। ਤੇ ਕਿਹੜੇ ਕਿਹੜੇ ਭਾਜੀ naan ਹੁੰਦੇ ਆਪਣੇ ਕੋਲ?
naan ਮਿਕਸ ਹੁੰਦਾ ਸਾਡੇ ਕੋਲ ਜੀ।
ਅੱਛਾ, ਇੱਕੋ ਤਰ੍ਹਾਂ ਦਾ?
ਹਾਂਜੀ।
ਜਿੱਦਾਂ ਪਨੀਰ ਵਾਲਾ ਹੋ ਗਿਆ ਜਾਂ ਉਹ ਨਹੀਂ?
ਪਨੀਰ ਵਾਲਾ ਵੀ ਹੁੰਦਾ ਵਾ।
ਜੇ ਕਹਿੰਦੇ ਤਿਆਰ ਕਰਾਉਣਾ ਉਸ ਹਿਸਾਬ ਨਾਲ ਨਾ।
ਹਾਂ ਹਾਂ, ਹਾਂਜੀ।
ਮੇਨ ਤੁਹਾਡੇ ਕੋਲ ਮਿਕਸ ਹੁੰਦਾ ਹਨਾ?
ਹਾਂਜੀ, ਹਾਂਜੀ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਤੇ ਕਰੋ ਆ ਭਾਜੀ ਇੱਕ ਤਿਆਰ ਹੈ।
ਹਾਂਜੀ ਜੀ, ਲਓ ਜੀ ਲਓ ਜੀ।
ਸਹੀ ਹੈ। ਇਹ ਕਾਟ ਦੇ ਉੱਤੇ
ਇਹ ਰੇਹੜੀ ਦੇ ਉੱਤੇ ਜੀ।
ਇਹ ਤੰਦੂਰ ਦਾ ਰੇਹੜੀ ਦੇ ਉੱਤੇ ਪੈ ਕੀਤਾ ਜੀ।
ਤੰਦੂਰ ਫਿੱਟ ਕੀਤਾ ਤੁਸੀਂ? ਅੱਛਾ ਜੀ, ਬਹੁਤ ਵਧੀਆ ਸੈਟਅਪ ਤੁਸੀਂ
ਰੇਹੜੀ ਉੱਤੇ ਕੀਤਾ ਜੀ।
ਹਾਂਜੀ
ਬਣਾਇਆ ਜੀ।
ਹਾਂਜੀ।
ਹਾਂਜੀ
ਇਹ ਮੇਨ ਆਟਾ ਹੁੰਦਾ ਕਿ ਮੈਦਾ ਜੀ?
ਮੈਦਾ ਜੀ।
ਅੱਛਾ ਜੀ।
ਹਾਂਜੀ।
ਇੱਕ ਤਾਂ ਇਹ ਘਿਓ ਲਾਈਦਾ ਜੀ ਵਿੱਚ ਪਹਿਲਾਂ ਜੀ।
ਅੱਛਾ, ਇਹ ਘਿਓ ਕਾਹਤੋਂ ਲਾਇਆ ਜਾਂਦਾ?
ਇਹ ਘਿਓ ਖਸਤਾ ਹੁੰਦਾ ਜੀ ਘਿਓ ਨਾਲ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤੇ ਇਹ ਆਪਣੀ ਆ ਗਈ ਜੀ ਫਿਲਿੰਗ ਆਲੂ ਦੀ।
ਹਾਂਜੀ, ਆਲੂ ਦੀ ਫਿਲਿੰਗ ਜੀ।
ਇਹ ਚੰਗੀ ਟਿੱਕੀ ਤਗੜੀ ਪਾਉਂਦੇ ਜੀ ਤੁਸੀਂ ਇਹ ਜੀ।
ਹਾਂਜੀ ਜੀ।
ਸਹੀ ਹੈ ਜੀ, ਠੀਕ ਹੈ ਜੀ,
ਆਹ ਵੇਖੋ ਜੀ।
ਠੀਕ ਹੈ ਜੀ। ਇਹ ਕੀ ਪਾਤਾ ਜੀ ਉੱਪਰ ਹੁਣ?
ਇਹ ਮਸਾਲੇ ਜੀ।
ਠੀਕ ਹੈ ਜੀ।
ਗਾਜਰ ਆ ਜੀ, ਧਨੀਆ ਜੀ, ਜੀਰਾ, ਜਵੈਣ ਸਭ ਕੁੱਟਿਆ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਹੱਥ ਨਾਲ ਤੁਸੀਂ ਐਂ ਪੂਰੀ ਬਣਾਉਂਦੇ ਜੇ ਗੋਲੇ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਹੀ ਹੈ ਜੀ।
ਲੋ ਇਹ ਵੀ ਪਾ ਪਾ naan ਹੀ ਭਾਈ ਕੱਲਾ ਕਰਨਾ ਚਨੇ ਤੇ ਨਹੀਂ ਪਾਉਣੇ।
ਵਾਹ ਜੀ ਵਾਹ। ਇਹ ਕਿੰਨੇ ਟਾਈਮ ਤੱਕ ਰੱਖਦੇ ਜੀ ਤੰਦੂਰ 'ਚ ਇਹਨੂੰ?
ਇਹ 2-3 ਮਿੰਟ ਲੱਗ ਜਾਂਦੇ ਆ ਜੀ।
ਠੀਕ ਹੈ ਜੀ।
ਇਹ ਵੇਖੋ ਜੀ।
ਹੋ ਗਿਆ ਅੰਕਲ ਜੀ ਰੈਡੀ?
ਹਾਂਜੀ ਹਾਂਜੀ ਜੀ।
ਵਾਹ ਜੀ ਵਾਹ। ਇਹ ਕਿੰਨਾ ਕੁ ਟਾਈਮ ਲੱਗ ਜਾਂਦਾ ਤੰਦੂਰ 'ਚ?
ਇਹ 2-3 ਮਿੰਟ ਲੱਗਦੇ ਆ ਜੀ, 4 ਮਿੰਟ।
ਠੀਕ ਹੈ ਜੀ।
ਲਾ ਚਟਨੀ ਪਾ ਚਾਰ।
ਵਾਹ ਜੀ ਵਾਹ। ਇਹ ਲੱਗੀ ਜੇ ਹੁਣ ਪਲੇਟ ਤਿਆਰ ਹੋਣ।
ਆ ਜੀ naan ਜੀ। ਹਾਂਜੀ।
ਵਾਹ ਜੀ ਵਾਹ।
ਇਹ ਜੀ ਚਨੇ।
ਇਹ ਆ ਗਏ ਜੀ ਚਣੇ।
ਹਾਂਜੀ ਹਾਂਜੀ ਹਾਂਜੀ, ਡੇਲੀ ਕਰੀ।
ਇਹ ਚਣੇ ਡੇਲੀ ਕਰਦੇ ਤਿਆਰ? ਚਣੇ ਵੀ ਚੰਗੇ ਸੰਘਣੇ ਆ ਜੀ, ਕਲਰ ਬਹੁਤ ਸੋਹਣਾ ਜੀ।
ਹਾਂਜੀ ਹਾਂਜੀ। ਇਹ ਮੂਲੀ ਚਟਨੀ।
ਇਹ ਪਿਆਜ਼ ਦੀ ਹੈਗੀ ਮੂਲੀ, ਪਿਆਜ਼ ਦੀ ਨਾਲ।
ਹਾਂਜੀ ਹਾਂਜੀ। ਪਿਆਜ਼ ਵੀ ਹੈਗਾ ਜੀ।
ਵਾਹ ਜੀ ਵਾਹ। ਇਹ ਆ ਗਈ ਜੀ ਮੂਲੀ ਤੇ ਨਾਲ ਆ ਗਈ ਚਟਣੀ।
ਇਹ ਆ ਗਈ ਜੇ ਚਟਨੀ। ਅਚਾਰ ਖਤਮ ਹੋ ਗਿਆ ਜੀ।
ਠੀਕ ਹੈ ਜੀ, ਇਹ ਸਹੀ ਹੈ ਜੀ।
ਹੁੰਦਾ ਹੁੰਦਾ ਜੀ। ਹਾਂਜੀ ਹਾਂਜੀ
ਰੌਣਕਾਂ ਚੰਗੀਆਂ ਤੁਹਾਡੇ ਕੋਲ ਲੱਗੀਆਂ ਜੀ।
ਹਾਂਜੀ।
ਵਾਹ ਜੀ ਵਾਹ। ਤੇ ਇਹ ਆ ਗਿਆ ਨਾਲ ਅਮੂਲ ਦਾ ਮੱਖਣ।
ਮੱਖਣ ਜੀ, Butter butter.
ਤੇ ਕੀ ਪ੍ਰਾਈਸ ਕੀ ਜੇ ਭਾਜੀ ਇਹ ਪਲੇਟ ਦਾ?
ਇਹ 40 ਰੁਪਏ ਜੀ।
40 ਰੁਪਏ।
ਹਾਂਜੀ।
ਤੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਆਪਣੀ, ਇਹ ਲੋਕੇਸ਼ਨ ਕਿਹੜੀ ਜੇ ਆਪਣੀ?
ਇਹ ਹੈਗੀ ਜੇ ਕਾਦੀਆਂ ਰੋਡ ਜੇ, ਪਾਣੀ ਵਾਲੀ ਟੈਂਕੀ ਦੇ ਸਾਹਮਣੇ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਚੈੱਕ ਕਰੋ ਭਾਈ।
ਵਾਹ ਜੀ ਵਾਹ, ਠੀਕ ਹੈ ਜੀ।
ਲਓ ਜੀ, naan ਆਪਣਾ ਹੋ ਗਿਆ ਜੀ ਰੈਡੀ। ਤੇ ਇੱਧਰ ਆ ਗਏ ਜੀ ਚਣੇ। ਚਣੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ, ਵੇਖੋ ਐਨ ਪੂਰੀ ਪੂਰੀ ਥਿਕਨੈਸ ਪੂਰੀ ਆ, ਐਨ ਸੰਘਣੇ ਚਣੇ ਜੇ। ਤੇ ਇੱਧਰ ਆ ਗਿਆ ਜੀ ਆਪਣਾ naan. ਅਮਰੀਕ, ਫਿਲਿੰਗ ਚੈੱਕ ਕਰ ਯਾਰ।
ਹਾਂਜੀ।
ਪੂਰੀ ਫਿਲਿੰਗ ਆਲੂਆਂ ਦੀ ਐ। ਨਾਲ ਆ ਗਿਆ ਜੀ ਵੀ ਗਾਜਰ ਦਾ ਅਚਾਰ। ਇੱਥੇ ਪਾਈਏ ਜੀ ਚਣੇ ਤੇ ਉੱਪਰ ਰੱਖੀਏ ਜੀ ਪਿਆਜ਼। ਬਹੁਤ ਵਧੀਆ ਟੇਸਟ ਆ ਜੀ ਇਹਨਾਂ ਦੇ naan ਦਾ, ਤੇ ਜਰੂਰ ਇਹਨਾਂ ਕੋਲ ਪਹੁੰਚੋ। ਬਟਾਲਾ ਕਾਦੀਆਂ ਰੋਡ ਤੇ ਇਹਨਾਂ ਦੀ ਕਾਰਟ ਆ ਜੀ, ਤੇ ਜਰੂਰ ਇੱਥੇ ਆ ਕੇ ਇਹਨਾਂ ਕੋਲ naan ਖਾ ਕੇ ਜਾਓ ਜੀ। ਤੇ ਓਕੇ ਜੀ, ਮਿਲਦੇ ਹਾਂ ਨਵੇਂ ਅਗਲੀ ਵੀ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।